ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਤੇ ਇੱਕ ਆਹ ਗਾਂ ਜਿਹੜੀ ਤੁਹਾਨੂੰ ਚੰਗੇ ਰਿਕਾਰਡ ਵਾਲੀ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਆਪਣੇ ਸੁਣਾਓ।
ਸਭ ਠੀਕ ਠਾਕ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9596228977।
ਠੀਕ ਹੈ।
ਹਾਂਜੀ।
ਅੱਜ ਸਾਰੀਆਂ ਸੂਈਆਂ ਹੀ ਆ, ਹਨਾ?
ਸਾਰੀਆਂ ਸੂਈਆਂ ਵੀਰ ਜੀ।
ਠੀਕ ਹੈ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਆ, ਤਾਜੀ ਸੂਈ ਹੈ ਇਹ ਵੀ। ਆਹ ਦੇਖ ਸਕਦੇ ਬੱਚੇ ਦਾ ਨਾੜੂ ਜਿਹੜਾ ਬਿਲਕੁਲ ਨਾਲ ਹੀ।
ਇਹ ਨਾਲ ਹੀ।
ਗਿੱਲਾ ਹੀ ਨਾੜੂ ਆ। ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਜੀ।
ਤੀਸਰਾ ਦਿਨ ਆ।
ਹਾਂਜੀ।
ਤੇ ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ।
ਬੋਲਾ 13 ਕਿਲੋ ਲੀਟਰ ਵਾਲਾ ਜੀ।
ਤਿਆਰ ਜਿਹੜਾ ਬਿਲਕੁਲ।
ਜਿਹੜਾ ਤਿਆਰ, ਜਿਹੜਾ ਬਣਾ ਲੈਣਾ ਹੈ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ 15, 16, 17 ਕਿਲੋ ਕਰ ਦੂ ਆਰਾਮ ਨਾਲ ਨਾਰਮਲ ਸੇਵਾ ਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ। ਬਾਕੀ ਆਹ ਦੇਖ ਸਕਦੇ ਨਾੜੂ ਜਿਹੜਾ ਬਿਲਕੁਲ ਨਾਲ ਗਿੱਲਾ ਹੀ ਆ ਹੱਲੇ। 17 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਤਾਜੀ ਸੂਈ ਹੈ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ। ਹਾਂ, ਦੇਖ ਸਕਦੇ ਥੱਲੇ ਚੰਗੀ ਬਣੀ ਆ ਜਿਹੜੀ। ਚਵਾ ਜਿਹੜਾ ਕਹਿੰਦੇ ਕਿ ਦਿਖਾ ਦਈਏ ਨਾ ਇੱਕ ਵਾਰੀ।
ਠੀਕ ਹੈ ਜੀ।
ਠੀਕ ਜੀ। ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਬਰੀਕ ਬਰੀਕ ਆਪਾਂ ਦੇਖ ਸਕਦੇ ਕਾਫੀ ਚੰਗੀਆਂ। ਬਾਕੀ ਜਿੰਨੀ ਵੀ ਆ ਸਫਾਈ 'ਚ ਆ ਪੂਰੀ। ਤੇ ਬਾਕੀ ਰੰਗ ਰੂਪ ਦੀ ਵੀ ਸੋਹਣੀ ਆ, ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਤੇ ਇਹਦਾ ਫਿਰ ਮੁੱਲ ਵੀਰ ਜੀ ਕਿੰਨਾ ਰੱਖਣਾ ਆਪਾਂ?
ਇਹਦਾ ਮੁੱਲ ਦੇ ਦਈਏ 50,000 ਦੀ।
50,000 ਚੋਂ ਕਰ ਦਈਏ ਕਿ ਮਾਣ ਤਾਨ?
ਵੇਖ ਲਓ ਜਿੰਨਾ ਕਰਾਉਣਾ।
ਆਪ ਹੀ ਤੁਸੀਂ ਕਰਨਾ, ਕਿੰਨਾ ਕਰ ਦੋਗੇ?
45,000 ਦੀ ਦੇ ਦਈਏ।
45 ਚੋਂ ਕਰ ਦਈਏ ਛੋਟ ਛਾੜ?
ਜਿੰਨੀ ਕਰਾਉਣੀ ਖੁਸ਼ੀ ਨਾਲ ਕਰਾ ਦਿਓ।
5000 ਹੀ ਛੱਡ ਦਈਏ ਫਿਰ, 40 ਦੀ ਦੇ ਦਈਏ।
ਦੇ ਦਾਂਗੇ ਜੀ 40,000 ਦੀ। ਕੋਈ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ।
ਅੱਛਾ।
ਹਾਂਜੀ।
ਠੀਕ ਹੈ ਜੀ।
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ ਗਈ ਆ ਆਪਣੇ ਕੋਲ। ਇਹ ਬੜੀ ਅਲੱਗ ਜਿਹੀ ਚੀਜ਼ ਆ ਜਿਹੜੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ ਤੇ ਇਹੋ ਜਿਹੇ ਰੰਗ ਰੂਪ 'ਚ ਏਡੇ ਕੱਦ ਵਾਲੀਆਂ ਗਾਵਾਂ ਥੋੜ੍ਹੀਆਂ ਜਿਹੀਆਂ ਘੱਟ ਵਿਖਦੀਆਂ ਆਪਾਂ ਨੂੰ। ਹੈਗੀ ਕ੍ਰੋਸ ਪੰਚ, ਥੱਲਿਆਂ ਵੀ ਬੜੀ ਸਫਾਈ 'ਚ ਤੇ ਹੈਗੀ ਵੀ ਠੰਡੀ ਧੀਰੀ ਆ ਜਿਹੜੀ, ਆ ਦੇਖ ਸਕਦੇ।
ਹੈ ਵੀਰ ਜੀ ਠੰਡੀ ਧੀਰੀ।
ਤੇ ਬੱਚਾ ਮਗਰ ਇਹਦੇ ਵੱਛੀ ਜੇ, ਇਹ ਵੀ ਤਾਜ਼ੀ ਸੂਈ ਜਾਪਦੀ ਆ।
ਇਹਦੇ ਵੱਛੀ ਜੇ ਵੀਰ ਜੀ ਮਗਰ। ਤਾਜੀ ਵੀਰ ਜੀ।
ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਅੱਜ ਛੇਵਾਂ ਸੱਤਵਾਂ ਦਿਨ ਦੇ ਸੂਈ ਨੂੰ।
ਤੇ ਇਹ ਕਿੰਨਾ ਦੁੱਧ ਤਿਆਰ ਕਰ ਗਈ ਆ?
ਇਹ ਥੱਲੇ ਵੀਰ ਜੀ ਹੋਊ ਵੱਧ 17 ਦੀ ਗਰੰਟੀ ਹੋਊ ਜੀ।
ਪੱਕਾ ਦੁੱਧ ਜਿਹੜਾ ਤਿਆਰ ਹੈ।
ਪੱਕਾ ਜਿਹੜਾ ਕੰਡੇ ਤੇ ਚਾੜ ਕੇ ਦੇਣਾ ਜੀ।
ਇਹ ਤੇ ਦੁੱਧ ਅਜੇ ਵਾਧੂ ਹੋਰ ਕਿੰਨਾ ਕੁ?
ਅਜੇ ਹੋਰ ਵਾਧੂ ਵੀਰ ਜੀ, ਕੋਈ ਸੇਵਾ ਵੀਰ ਭਰਾ ਕਰੂ 20 ਤੋਂ ਬਾਅਦ ਜਾਊਗਾ।
ਅੱਛਾ, 20 ਬਾਹਰ ਇਹ ਵੀ ਚੱਲੂਗੀ ਰਮਾਨ।
ਹਾਂਜੀ ਹਾਂਜੀ,
ਬਾਕੀ ਇਹ ਵੀ ਇਹਦਾ 20 ਕਿੱਲੋ ਦੁੱਧ ਵੀ ਜਿਹੜਾ ਵਾ ਚੰਗੀ ਫੈਟ ਵਾਲਾ ਮੱਝਾਂ ਦੇ ਬਰਾਬਰ ਦੁੱਧ ਹੋਣਾ ਵਾ।
ਮੱਝਾਂ ਦੇ ਬਰਾਬਰ ਹੈ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹੈ ਵੀਰ ਜੀ ਠੰਡੀ ਧੀਰੀ ਜਿੱਥੇ ਮਰਜ਼ੀ।
ਲੈ ਜਾਓ।
ਇਹਦੇ ਜਵਾਬ ਖਾਲੀ।
ਇਹਦਾ ਵੀ ਚਵਾ ਜਿਹੜਾ ਕਹਿੰਦੇ ਕਿ ਦਿਖਾ, ਇਹਦਾ ਵੀ ਚਵਾ ਜਿਹੜਾ ਦੇਖ ਸਕਦੇ ਜੇ, ਹੈਗੀ ਠੰਡੀ ਧੀਰੀ ਆ, ਕੋਈ ਰੱਸੀ ਪਾਉਣ ਦੀ ਜ਼ਰੂਰਤ ਨਹੀਂ ਹੈ, ਕੋਈ ਕੁਝ ਨਹੀਂ ਹੈ, ਬਿਲਕੁਲ ਮੋਟੀ ਧਾਰ ਆ ਜਿਹੜੀ। ਆਹ ਦੇਖ ਸਕਦੇ ਥਣ ਬੜਾ ਕਮਾਲ ਤੇ ਇੱਕੋ ਜਿਹੇ ਗੈਪ ਦਾ ਇੱਕੋ ਜਿਹੇ ਸਾਈਜ਼ ਦੇ ਚਾਰੇ ਥਣ ਜਿਹੜੇ ਲੱਗੇ ਆ, ਦੇਖ ਸਕਦੇ ਜੀ, ਬਿਲਕੁਲ ਇੱਕੋ ਜਿਹੇ ਥਣ ਆ।
ਵੇਖੋ ਜੀ।
ਤੇ ਇਹਦਾ ਫਿਰ ਮੁੱਲ ਵੀਰ ਜੀ ਫਿਰ ਕਿੰਨਾ ਜੇ?
ਮੈਂ ਕਹਿੰਦਾ ਵੀਰ ਜੀ 65,000 ਦੀ ਦੇ ਦਈਏ।
65 ਚੋਂ ਕਰਨਾ ਕੋਈ ਮਾਨਤਨ?
ਜਿੰਨਾ ਕਰਾਉਣਾ ਕਰਾ ਲਓ।
62 ਦੀ ਦੇ ਦਈਏ?
60 ਦੀ ਦੇ ਦਾਂਗੇ।
ਅੱਛਾ, 60 ਦੀ ਦੇ ਦੋਗੇ।
ਕੋਈ ਵੀਰ ਭਰਾ ਫੋਨ ਲਾਵੇ ਹੋਰ ਮਾਨਤਾਨ ਕਰ ਦਾਂਗੇ, ਖਾਲੀ ਨਹੀਂ ਮੋੜਦੇ ਕਿਸੇ ਨੂੰ।
ਮਾਨਤਨ। ਬਾਕੀ ਇਹ ਆ ਵੀ ਇਹ ਚੀਜ਼ ਥੋੜ੍ਹੀ ਜਿਹੀ ਘੱਟ ਲੱਭਦੀ ਆ, ਡੇਅਰੀਆਂ 'ਚ ਚੋਣ ਵਾਲੀ ਗਾਂ ਵਾ, ਕਿਉਂਕਿ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਚਿੱਟਾ ਹੁੰਦਾ ਵਾ ਤੇ ਸੰਘਣੇ ਦੁੱਧ ਵਾਲੀਆਂ ਗਾਵਾਂ ਹੁੰਦੀਆਂ ਵਾ।
ਹੈ ਦੇਖੋ ਜੀ, ਇਹਦਾ ਚੀਜ਼ ਨਹੀਂ ਨਾ ਲੱਭਦੀ। ਹੈ ਠੰਡੀ ਸੀਲ ਜੀ।
ਠੀਕ ਹੈ ਜੀ। ਤੇ ਹੁਣ ਇੱਕ ਗਾਂ ਜਿਹੜੀ ਹੋਰ ਰਹਿ ਗਈ ਆ, ਇਹ ਕਿੰਨੇ ਦੁੱਧ ਵਾਲੀ ਜੇ ਵੀਰ ਜੀ?
ਇਹ ਸੱਜਣ ਨੇ ਤੇ ਵੀਰ ਜੀ 20-22 ਕਿਲੋ ਚਵਾਇਆ ਜੀ।
ਅੱਛਾ, ਹੁਣ ਕਿੰਨਾ ਦੁੱਧ ਇਹਦੇ ਕੋਲ?
ਹੁਣ ਤੋਕੜ ਦੇ। ਹੁਣ ਇਹ ਥੱਲੇ ਹੋਊ 8-7 ਦੀ ਗਰੰਟੀ ਹੋਊ ਜੀ।
ਅੱਛਾ,
ਹੈ ਵੀਰ ਜੀ ਇਹ ਵੀ ਠੰਡੀ ਧੀਰੀ, ਜਿਸ ਤਰ੍ਹਾਂ ਕੋਈ ਮਰਜ਼ੀ ਬਹਿ ਜਾਏ।
ਤੋਰੋ ਹਾਂ ਇੱਕ ਵਾਰੀ ਇਹਨਾਂ ਨੂੰ। ਬਾਕੀ ਕੱਦ ਕਾਠ ਇਹਦਾ ਵੀ ਪੂਰਾ ਜਵਾਨ ਆ, ਚੰਗੇ ਰਿਕਾਰਡ ਵਾਲੀ ਆ ਜਿਹੜੀ ਇਹ ਵੀ। ਹੁਣ ਤੇ ਚਲੋ ਤੋਕੜੇ ਆ, ਬੱਚੇ ਤੋਂ ਬਿਨਾਂ ਹੀ ਆ। ਬਾਕੀ ਇਹੋ ਜਿਹੀ ਵੈੜ ਗਾਂ ਬਣ ਜੇ ਤੇ ਚੰਗੀ ਰਕਮ ਤਿਆਰ ਕਰਦੀ ਆ।
ਜਿੱਥੇ ਮਰਜ਼ੀ ਵੀਰ ਜੀ ਲੈ। ਧਾਰਾਂ ਇੱਥੇ ਵਿਖਾ ਦਈਏ ਕਿ ਉੱਥੇ ਵਿਖਾ?
ਦਿਖਾ ਦਿਓ, ਇੱਥੇ ਦਿਖਾ ਦਿਓ। ਆ ਦੇਖ ਸਕਦੇ, ਇਸ ਤਰ੍ਹਾਂ ਹੀ ਰੱਸੀ ਛੱਡ ਕੇ ਤੇ ਬਿਲਕੁਲ ਸਾਫ਼ ਚਵਾ ਆ ਜਿਹੜਾ ਇਹਦਾ। ਠੀਕ ਹੈ ਜੀ।
ਮਰਜ਼ੀ ਇਹਨੂੰ ਬਹਿ ਜਾ, ਕੋਈ ਪਹਾੜੇ ਦੀ ਲੋੜ ਨਹੀਂ ਵੀਰ ਜੀ।
ਬਾਕੀ ਇਹ ਆ ਵੀ ਕੱਦ ਕਾਠ ਚੰਗਾ, ਰੰਗ ਰੂਪ ਦੀ ਵੀ ਸੋਹਣੀ ਆ।
ਇਹ ਦੋਵਾਂ ਭਰਾਵਾਂ ਦੀ ਡਿਮਾਂਡ ਹੈ।
ਠੀਕ ਹੈ ਜੀ।
ਭੋਲੇ ਭਾਅ ਦੀ ਗਾਂ ਚਾਹੀਦੀ, ਤੋਕੜ ਕੋ ਚੰਗੇ ਭਰਾ।
ਯਾਰ ਨਸਲ ਹੋਵੇ ਫੁੱਲ ਤੇ ਬਰੀਡ ਹੋਵੇ।
ਠੀਕ ਹੈ ਜੀ।
ਦੁੱਧੋਂ ਹੋਰ ਵੱਧ ਜੂਗੀ ਜੀ।
ਠੀਕ ਹੈ।
ਨਾਰਮਲ ਸੇਵਾ ਦੇ, ਮਾੜੇ ਘਰੋਂ ਆਈ, ਜਿਹੜੀ ਸੇਵਾ ਉਜੜੀ ਹੈ।
ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ 30,000 ਦੀ ਨਾ ਦੇ ਦਈਏ।
ਕਿੰਨੇ ਦੀ?
30 ਦੀ।
30 ਤੇ ਜ਼ਿਆਦਾ ਹੋ ਜਾਣਾ ਜੀ।
ਵੇਖ ਲਓ।
ਜੈਸ ਨੋ ਹੀ ਕਰੋ ਬਿਲਕੁਲ ਹੀ।
25 ਦੀ ਦੇ ਦਈਏ।
25 ਚੋਂ ਕਰਨਾ ਕੋਈ ਮਾਣ ਤਾਨ?
ਜਿੰਨਾ ਕਰਾਉਣਾ ਕਰਾ ਲਓ।
2000 ਛੱਡ ਦਈਏ।
20,000 ਦੀ ਦੇ ਦਾਂਗੇ।
ਅੱਛਾ, 20,000 ਦੀ ਦੇ ਦੋਗੇ।
20,000 ਦੀ ਦੇ ਦਾਂਗੇ।
ਬਾਕੀ ਇਹ ਆ ਵੀ ਇਹਦਾ ਕੱਲਾ ਦੁੱਧ ਦਾ ਮੁੱਲ ਨਹੀਂ ਆ ਨਾਲ।
ਇਹ 1.5 ਮਹੀਨੇ ਦੀ ਬਣੀ ਵੀ ਹੈਗੀ ਜੀ ਵੀਰ ਜੀ।
ਅੱਛਾ, ਜਾਤ ਪਾਤ ਦਾ ਮੁੱਲ।
ਚੈੱਕ ਨਹੀਂ ਹੋਈ ਜੀ।
ਠੀਕ ਹੈ ਜੀ।
ਘਰਦਿਆਂ ਦੇ ਵੀ ਟੀਕਾ ਭਰਾਇਆ।
ਠੀਕ ਹੈ।
ਬਾਕੀ ਸਾਡੇ ਕੋਲ ਰਾਤੀ ਆਈ ਹੈ ਤੇ ਅਸੀਂ ਹੁਣ ਪਾਤੀ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ, ਹਨਾ, ਚਵਾਈ ਕਰਕੇ, ਪਾਸ ਕਰਕੇ, ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਪਸ਼ੂ ਖੜੇ, ਕੋਈ ਵੀ ਖੜਨੀ ਆ, ਕਿਤੇ ਵੀ ਲੈਣੀ ਆ, ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਪਸ਼ੂ ਖਰੀਦੋ ਜੀ।
ਕਰਕੇ ਲੈ ਜੇ। ਹਾਂਜੀ, ਹਾਂਜੀ।